Welcome back to our YouTube channel. I hope ਤੁਸੀਂ ਸਾਰੇ ਵਧੀਆ ਠੀਕ ਹੋਵੋਗੇ। ਅਸੀਂ ਵੀ ਸਾਰੇ ਵਧੀਆ ਠੀਕ ਠਾਕ ਆ। ਸੋ ਦਿਨ ਦੀ ਸ਼ੁਰੂਆਤ ਜਿਹੜੀ ਆ ਉਹ ਅੱਜ ਦੀ ਮੀਂਹ ਤੋਂ ਹੋਈ ਆ। ਅਗੇਨ ਕੱਲ੍ਹ ਵੀ ਮੀਂਹ ਪੈਂਦਾ ਸੀ ਤੇ ਅੱਜ ਵੀ ਮੀਂਹ ਪੈ ਰਿਹਾ ਆ। ਤੇ ਹੁਣ ਆਪਾਂ ਚੱਲਾਂਗੇ ਖੇਤਾਂ 'ਚੋਂ ਪੱਠੇ ਲੈਣ, ਕਿਉਂਕਿ ਮੀਂਹ ਚਾਹੇ ਜਿੰਨਾ ਮਰਜ਼ੀ ਪੈਂਦਾ ਹੋਵੇ, ਪਸ਼ੂਆਂ ਦੇ ਪੱਠਿਆਂ ਦਾ ਇੰਤਜ਼ਾਮ ਤਾਂ ਕਰਨਾ ਹੀ ਪੈਣਾ। ਪਸ਼ੂਆਂ ਨੇ ਅਕਸਰ ਪੱਠੇ ਤਾਂ ਖਾਣੇ ਹੀ ਖਾਣੇ ਆ। ਸੋ ਘਰ ਦੇ ਕਹਿੰਦੇ ਸੀ ਵੀ ਹੁਣ ਨਹੀਂ ਜਾਣਾ, ਸ਼ਾਮ ਨੂੰ ਚੱਲਾਂਗੇ, ਮੀਂਹ ਬਹੁਤ ਪੈਂਦਾ ਆ ਬਾਹਰ, ਤੇ ਸੁੱਕ ਫੁੱਕੇ 'ਚ ਪੱਠੇ ਲੈ ਕੇ ਆਵਾਂਗੇ। ਬਟ ਆਪਾਂ ਤਾਂ ਇਹੀ ਡਿਸਾਈਡ ਕੀਤਾ, ਮੈਂ ਕਿਹਾ ਚਾਹੇ ਮੀਂਹ ਪੈਂਦਾ ਹੋਵੇ ਕੋਈ ਚੱਕਰ ਨਹੀਂ, ਪੱਠੇ ਲੈ ਕੇ ਆਉਣੇ ਜਾ ਕੇ ਅੱਜ, ਕਿਉਂਕਿ ਮੀਂਹ ਦਾ ਕੁਛ ਨਹੀਂ ਪਤਾ ਸ਼ਾਮ ਤੱਕ ਕਿੰਨਾ ਪੈਣਾ। ਜੇ ਸ਼ਾਮ ਤੱਕ ਨਾ ਹਟਿਆ ਫੇਰ ਵੀ ਤਾਂ ਮੀਂਹ 'ਚ ਪੱਠੇ ਲਿਆਉਣੇ ਹੀ ਪੈਣੇ ਆ। ਸੋ ਚੱਲਦੇ ਆ ਹੁਣ ਖੇਤਾਂ ਵਿੱਚ। ਪਾਣੀ ਖੇਤਾਂ 'ਚ ਬਹੁਤ ਭਰ ਗਏ ਆ, ਕਿਉਂਕਿ 3 ਦਿਨ ਦਾ ਹੋ ਗਏ ਆ ਮੀਂਹ ਲਗਾਤਾਰ ਪੈਂਦੇ ਨੂੰ। ਹੁਣ ਖੇਤਾਂ 'ਚੋਂ ਭਰ ਕੇ ਪਾਣੀ ਦਾ ਅੱਗੇ ਵਗਣੇ ਸ਼ੁਰੂ ਹੋ ਗਏ ਆ। ਬਸ ਹੁਣ ਅੱਗੇ ਅੱਗੇ ਤੁਰੀ ਜਾਂਦਾ ਪਾਣੀ। ਵਿੱਚ ਵਿੱਚ ਦਾ ਪਾਣੀ ਇਦਾਂ ਵਗਦਾ ਜਿੱਦਾਂ ਨਾ ਪਿੱਛੋਂ ਕਿਤੇ ਨਹਿਰ ਦਾ ਪਾਣੀ ਨਹੀਂ ਛੱਡਿਆ ਹੁੰਦਾ। ਆ ਇੱਥੇ ਪਾਣੀ ਦੇਖੋ ਕਿੱਦਾਂ ਵਗਦਾ, ਉਹਦੇ ਪੂਰੇ ਜ਼ੋਰ ਨਾਲ ਪਾਣੀ ਵਗਣ ਲੱਗਾ ਆ ਇੱਥੋਂ। ਇਹਦਾ ਝਰਨਾ ਹੀ ਬਣਿਆ ਆ ਪੂਰਾ। ਅਸਲ 'ਚ ਹੁਣ ਇਦਾਂ ਨਾ ਕਿੰਨੇ ਦਿਨ ਹੋ ਗਏ ਆ ਮੀਂਹ ਪੈਂਦਿਆਂ ਨੂੰ, ਜ਼ਮੀਨਾਂ ਵੀ ਪਾਣੀ ਨਾਲ ਰੱਜ ਗਈਆਂ ਹੁਣ। ਤਰਫ ਪਹੁੰਚ ਗਏ ਹੁਣ ਖੇਤਾਂ 'ਚ ਤੇ ਵੱਢਦੇ ਆ ਪੱਠੇ ਫਿਰ, ਪੱਠੇ ਵੱਢਦੇ ਆ। ਮੀਂਹ ਦੇ ਵਿੱਚ ਹੈ ਤਾਂ ਔਖਾ ਹੀ ਆ ਪੱਠੇ ਵੱਢਣੇ, ਕਿਉਂਕਿ ਥੱਲੇ ਪਾਣੀ ਬੜਾ ਖੜਾ ਹੈ, ਚਿੱਕੜ ਚੁੱਕੜ ਬਹੁਤ ਹੋਏ ਆ। ਥੱਲੇ ਪੱਠੇ ਰੱਖ ਵੀ ਨਹੀਂ ਸਕਦੇ, ਫੇਰ ਡਾਇਰੈਕਟ ਟਰਾਲੀ ਦੇ ਵਿੱਚ ਹੀ ਸਿੱਟਾਂਗੇ ਪੱਠੇ ਤੇ ਵੱਢਦੇ ਆ ਫਿਰ। ਲਓ ਵੀ ਮਿੱਤਰੋ, ਪੱਠੇ ਲਏ ਆ ਵੱਢ ਤੇ ਮੀਂਹ ਓਨਾ ਕੁ ਟਾਈਮ ਰੁਕ ਗਿਆ ਸੀਗਾ ਤੇ ਹੁਣ ਮੀਂਹ ਦੁਬਾਰਾ ਸ਼ੁਰੂ ਹੋ ਗਿਆ ਤੇ ਚੱਲਦੇ ਆ ਆਪਾਂ ਹੁਣ ਘਰ ਨੂੰ ਪੱਠੇ ਲੈ ਕੇ। ਲਓ ਵੀ ਮਿੱਤਰੋ, ਚੱਲੇ ਆ ਵੀ ਆਪਾਂ ਬਾਂਡੇ। ਬਾਂਡੇ ਚੱਲੇ ਆ। ਬਾਂਡਾ ਬਾਹਲਾ ਕੋਈ ਦੂਰ ਤਾਂ ਨਹੀਂ ਹੈਗਾ, ਬਾਂਡੇ ਨੇੜੇ ਦੇ ਨੇੜੇ ਬਾਂਡੇ ਆਪਣੇ। ਉੱਦਾਂ ਇੱਕ ਗੱਲ ਆ ਬਈ ਜਦੋਂ ਨਾ ਅੱਗੇ ਛੋਟੇ ਹੁੰਦੇ ਸੀਗੇ, ਜਦੋਂ ਛੋਟੇ ਹੁੰਦੇ ਅੱਗੇ ਜਿੱਦਾਂ ਨਾ ਕਿਤੇ ਘਰਦਿਆਂ ਨੇ ਕਹਿ ਦੇਣਾ ਚਲੋ ਬਈ ਹੁਣ ਚੱਲਦੇ ਆ, ਅੱਜ ਬਾਂਡੇ ਜਾਣਾ ਆ, ਬੜਾ ਚਾਅ ਚੜ੍ਹ ਜਾਣਾ, ਕਹਿਣਾ ਵੀ ਬਾਂਡੇ ਜਾਣਾ ਹਨਾ। ਉਦੋਂ ਇਹ ਹੁੰਦਾ ਸੀ ਵੀ ਸਕੂਲੇ ਨਹੀਂ ਜਾਣਾ, ਬਾਂਡੇ ਭਾਵੇਂ ਲੈ ਜਾਓ ਕੋਈ ਗੱਲ ਨਹੀਂ। ਤੇ ਹੁਣ ਇਹ ਆ ਵੀ ਹੁਣ ਜਦੋਂ ਦਿਲ ਕਰਦਾ ਉਦੋਂ ਤੁਰ ਪਈਦਾ ਆ, ਹੁਣ ਕੋਈ ਚੱਕਰ ਨਹੀਂ ਹੈਗਾ। ਮੀਂਹ ਨੇ ਕਰਾਤੀ ਆ ਧੰਨ ਧੰਨ ਪੂਰੀ। ਬਹੁਤ ਮੀਂਹ ਪੈ ਗਿਆ ਬਈ, 3 ਦਿਨ ਲਗਾਤਾਰ ਮੀਂਹ ਪੈਣ ਦੇ ਨਾਲ ਬਹੁਤ ਪਾਣੀ ਆ ਗਿਆ ਬਈ। ਉਹ ਪਾਣੀ ਦੇਖ ਕਿੰਨਾ ਬਈ, ਬਹੁਤ ਪਾਣੀ ਆ ਇੱਧਰ ਨੂੰ ਤਾਂ। ਮਿੱਤਰੋ, ਮੀਂਹ ਚੰਗਾ ਪੈ ਗਿਆ ਤੇ ਮੀਂਹ ਪੈਣ ਦੇ ਨਾਲ ਹਰ ਪਾਸੇ ਪਾਣੀ ਪਾਣੀ ਹੋਇਆ ਪਿਆ, ਬਹੁਤ ਪਾਣੀ ਆ ਬਈ। ਜਿੱਧਰ ਮਰਜ਼ੀ ਨਿਗਾਹ ਮਾਰ ਲਓ, ਖੇਤ ਪਾਣੀ ਨਾਲ ਭਰੇ ਹੋਏ ਪਏ ਆ ਤੇ ਸੜਕਾਂ ਤੇ ਪਾਣੀ ਤੁਰਿਆ ਫਿਰਦਾ। ਪਿੰਡਾਂ 'ਚ ਵੀ ਪਾਣੀ ਪੂਣੀ ਬਹੁਤ ਆ ਗਿਆ ਆ, ਬਹੁਤ ਪਾਣੀ ਆ। ਇਹਨੂੰ ਚਾਅ ਚੜ੍ਹਿਆ ਲੱਗਦਾ ਨਾ ਭਾਜੀ ਪਾਣੀ ਦਾ ਪੂਰਾ।
ਚੜ੍ਹਦਾ ਇਹਨੂੰ। ਪਰੇ ਹੋ ਜਾਓ ਜਸ਼ਨ, ਇਹਦਾ ਕੋਈ ਪਤਾ ਨਹੀਂ। ਆ ਜਾ ਭਾਜੀ, ਪਿੱਛਾਂ ਕਰ।
ਪਿੰਡਾਂ 'ਚ ਪਾਣੀ ਕਾਹਦੇ ਆ ਗਏ ਆ, ਮੁੰਡਿਆਂ ਨੂੰ ਪੂਰਾ ਚਾਅ ਚੜ੍ਹ ਗਿਆ ਪਾਣੀ ਦਾ।
ਫੋਨ ਠੀਕ ਕਰਾਉਣ ਗਏ ਸੀ ਹਰਿਆਣੇ ਤੇ ਫੋਨ ਲੈ ਕੇ ਆਏ ਆ ਹੁਣ ਉੱਥੋਂ ਜਾ ਕੇ। ਠੀਕ ਕਰਾਉਣਾ ਦਿੱਤਾ ਸੀ ਕੱਲ੍ਹ ਦਾ, ਇੱਕ ਫੋਨ ਦੀ ਡਿਸਪਲੇ ਸੀ ਪਾਉਣੇ ਵਾਲੀ, ਉਹ ਦਿੱਤੀ ਸੀਗੀ। ਤੇ ਕਿਸੇ ਨੇ ਵੀ ਜੇ ਫੋਨ ਠੀਕ ਕਰਾਉਣਾ ਹੋਵੇ, ਕੋਈ ਆਈਫੋਨ ਦਾ ਕਿਸੇ ਤਰ੍ਹਾਂ ਦਾ ਵੀ ਕੋਈ ਕੰਮ ਕਰਾਉਣਾ ਹੋਵੇ, ਤੇ ਕਿਰਨ ਟੈਲੀਕਾਮ ਹਰਿਆਣੇ, ਇਹ ਆਪਣੇ ਹਰਿਆਣੇ ਸ਼ਹਿਰ ਦੇ ਵਿੱਚ ਹੀ ਆ ਕਿਰਨ ਟੈਲੀਕਾਮ। ਜਿਹਨੇ ਵੀ ਕਿਸੇ ਨੇ ਕੋਈ ਫੋਨ ਦਾ ਕੰਮ ਕਰਾਉਣਾ ਹੋਵੇ, ਕਰਾ ਸਕਦਾ। ਵਧੀਆ ਰੇਟ ਹੁੰਦਾ ਆ ਭਾਜੀ ਦਾ ਤੇ ਕੰਮ ਬਹੁਤ ਵਧੀਆ ਹੁੰਦਾ ਆ, ਵਧੀਆ ਗਾਰੰਟੀ ਵਾਲਾ ਕੰਮ ਹੁੰਦਾ ਆ। ਤੇ ਚੱਲਦੇ ਆ ਹੁਣ ਫਿਰ ਘਰ ਵੱਲ ਨੂੰ। ਇੱਕ ਚੀਜ਼ ਮੈਂ ਐਡ ਕਰਨੀ ਭੁੱਲ ਗਿਆ ਸੀਗਾ ਬਈ ਜਿਹੜੀ ਭਾਜੀ ਦੀ ਸ਼ਾਪ ਆ, ਇਹ ਮੇਨ ਰੋਡ ਦੇ ਉੱਪਰ ਹੀ ਆ। ਜਦੋਂ ਆਪਾਂ ਜਨੌੜੀ ਵੱਲ ਨੂੰ ਕੱਟ ਕਰਦੇ ਆ ਨਾ, ਸਿਵਲ ਹਸਪੀਟਲ ਦੇ ਨਾਲ ਤੇ ਸਤਨਾਮ ਮੈਡੀਕਲ ਦੇ ਨਾਲ, ਉੱਥੇ ਸ਼ਾਪ ਆ ਭਾਜੀ ਦੀ, ਕਿਰਨ ਟੈਲੀਕਾਮ। ਬਾਈਕ ਲੈਣ ਬਾਰੇ ਵੀ ਸੋਚਦੇ ਆ ਆਪਾਂ, ਥੋੜ੍ਹਾ ਜਿਹਾ ਪਲਾਨ ਹੈਗਾ, ਬਾਕੀ ਦੇਖਦੇ ਆ ਕਿਹੜੀ ਚੀਜ਼ ਦਾ ਹਾਲੇ ਪਲਾਨ ਬਣਦਾ ਆ। ਕਈ ਕੁਛ ਮਨ ਦੇ ਵਿੱਚ ਚੱਲਦਾ, ਕਈ ਚੀਜ਼ਾਂ ਚੱਲਦੀਆਂ ਆ, ਕਿਹੜਾ ਲਈਏ ਕਿਹੜਾ ਨਾ ਲਈਏ। ਬਾਕੀ ਦੇਖਾਂਗੇ, ਇੱਕ ਦਿਨ ਸਪੈਸ਼ਲ ਇਸੇ ਚੀਜ਼ ਤੇ ਘੁੰਮਾਂਗੇ, ਕੱਢਾਂਗੇ ਇੱਕ ਟੂਰ ਇਸ ਚੀਜ਼ ਦਾ ਵੀ, ਸਾਰੀ ਜਿੱਦਾਂ ਇਨਕੁਆਇਰੀ ਕਰਾਂਗੇ ਕਿਹੜੀ ਬਾਈਕ ਵਧੀਆ ਆ। ਬਾਈਕ ਜਿੱਦਾਂ ਆਪਾਂ ਨੂੰ ਚਾਹੀਦੀ ਆ ਰਾਈਡਿੰਗ ਬਾਈਕ। ਹਾਂਜੀ, ਤੇ ਵੱਜ ਗਏ ਆ ਸ਼ਾਮ ਦੇ 6 ਤੇ ਕਰਦੇ ਆ ਇੱਥੇ ਆਪਣੇ ਬਲੌਗ the and. ਤੇ ਦੇਖਣਾ ਨਾ ਭੁੱਲਿਓ Bains farm YouTube channel, channel ਨੂੰ ਕਰ ਲਿਓ ਸਬਸਕ੍ਰਾਈਬ। Thank you.